ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਮੈਂ ਲੱਗੀ ਹਾਂ ਜੀ ਪਲੇਟਾਂ ਪਾਉਣ, ਤੇ ਪਲੇਟਾਂ ਵਾਸਤੇ ਵੀ ਮੈਨੂੰ ਬਹੁਤ ਜ਼ਿਆਦਾ ਕਮੈਂਟ ਆ ਰਹੇ ਆ, ਤੁਸੀਂ ਪਲੇਟਾਂ ਲਾਈਨਿੰਗ ਵਾਲੇ 'ਚ ਕਿੱਦਾਂ ਪਾਉਂਦੇ ਆ, ਸਾਨੂੰ ਪਲੇਟਾਂ ਪਾਉਣੀਆਂ ਜ਼ਰੂਰ ਦੱਸਿਓ। ਤੇ ਜਿਹੜੀਆਂ ਮੇਰੀਆਂ ਭੈਣਾਂ ਨੇ ਪਲੇਟਾਂ ਪਾਉਣਾ ਸਿੱਖਣੀਆਂ ਤੇ ਉਹ ਮੇਰੀ ਵੀਡੀਓ ਨਾਲ ਬਣੇ ਰਹੋ। ਤੇ ਆਪਾਂ ਲੱਗੇ ਹਾਂ ਜੀ ਹੁਣ ਪਲੇਟਾਂ ਪਾਉਣ, ਤੇ ਆਪਾਂ ਨੇ ਲਾ ਲਈ ਜੀ ਨਿਸ਼ਾਨੀ ਪਲੇਟਾਂ ਦੀ, ਠੀਕ ਆ। ਤੇ ਉਸ ਤੋਂ ਬਾਅਦ ਦੇਖੋ, ਮੈਂ ਤਾਂ ਪਾ ਲੈਣੀ ਇਦਾਂ ਹੀ ਚੱਕ ਕੇ, ਠੀਕ ਆ। ਤੇ ਜਿਹੜਾ ਮੈਂ ਤੁਹਾਨੂੰ ਸੌਖਾ ਢੰਗ ਦੱਸਦੀ ਆ, ਕਿਉਂਕਿ ਤੁਹਾਡਾ ਕੋਈ ਵੀ ਲਾਈਨਿੰਗ ਦਾ ਕੱਪੜਾ ਇੱਧਰ ਨਾ ਜਾਵੇ, ਕੱਪੜੇ ਦਾ ਮਤਲਬ ਸ਼ਰਟ ਦਾ ਕੱਪੜਾ ਇੱਧਰ ਨਾ ਜਾਵੇ, ਠੀਕ ਆ। ਤੇ ਤੁਸੀਂ ਪਤਾ ਕੀ ਕਰਨਾ, ਪਹਿਲਾਂ ਤੁਸੀਂ ਸਿਲਾਈ ਲਾ ਲੈਣੀ ਆ, ਠੀਕ ਆ। ਇੱਥੋਂ ਸਟਾਰਟ ਕਰਨੀ ਹੈ ਸਿਲਾਈ, ਠੀਕ ਹੈ ਜੀ, ਇੰਨੀ ਕੁ, ਠੀਕ ਹੈ। ਤੇ ਇਹ ਸਿਲਾਈ ਲਾ ਲਈ, ਉਸ ਤੋਂ ਬਾਅਦ ਧਾਗਾ ਅੱਗੇ ਕਰਿਆ, ਇੱਥੋਂ ਸਿਲਾਈ ਲਾ ਲਈ, ਠੀਕ ਹੈ। ਕੱਪੜਾ ਬਿਲਕੁਲ ਸੈੱਟ ਹੋਣਾ ਚਾਹੀਦਾ, ਕੋਈ ਬਲ ਨਾ ਪਵੇ ਵਿੱਚ, ਠੀਕ ਹੈ, ਕੱਪੜੇ ਐਦਾਂ, ਠੀਕ ਹੈ। ਤੇ ਉਸ ਤੋਂ ਬਾਅਦ ਤੁਸੀਂ ਆਹ ਧਾਗਾ ਕੱਟ ਲੈਣਾ, ਫਰੰਟ ਤੋਂ ਵੀ ਤੇ ਬੈਕ ਤੋਂ ਵੀ, ਠੀਕ ਹੈ। ਐਦਾਂ ਇਹ ਤੁਸੀਂ ਕੱਚੀਆਂ ਕਰ ਲਈਆਂ ਪਲੇਟਾਂ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਕਰਾਂਗੇ ਲੰਬੀਆਂ ਪਲੇਟਾਂ ਕੱਚੀਆਂ। ਜੇ ਤੁਸੀਂ ਕੱਚਾ ਕਰਕੇ ਪਾਉਂਗੇ, ਜਿਹੜੀਆਂ ਮੇਰੀਆਂ ਭੈਣਾਂ ਨਵਾਂ ਸਿੱਖਣ ਲੱਗੀਆਂ ਕੰਮ, ਠੀਕ ਹੈ, ਜਿਨ੍ਹਾਂ ਕੋਲ ਲਾਈਨਿੰਗ ਵਾਲਾ ਸੂਟ ਨਹੀਂ ਸੈੱਟ ਆਉਂਦਾ, ਤਾਂ ਤੁਸੀਂ ਐਦਾਂ ਸੈੱਟ ਕਰ ਸਕਦੇ ਆ ਇਹਨੂੰ। ਤੇ ਐਦਾਂ ਆਪਾਂ ਨੇ ਲੰਬੀ ਸਿਲਾਈ ਲਾ ਲੈਣੀ ਹੈ, ਠੀਕ ਹੈ। ਠੀਕ ਹੈ ਜੀ, ਇਹ ਹੋ ਗਿਆ। ਤੇ ਉਸ ਤੋਂ ਬਾਅਦ ਆਪਾਂ ਨੇ ਉਰੋਂ ਧਾਗਾ ਚੱਕਣਾ, ਇਹਨੂੰ ਆਪਾਂ ਨੇ ਇੱਦਾਂ ਘੁਮਾ ਲੈਣਾ, ਇੱਦਾਂ, ਠੀਕ ਹੈ। ਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਆਹ ਪਲੇਟ ਇੱਦਾਂ, ਠੀਕ ਹੈ। ਕੱਪੜਾ ਬਿਲਕੁਲ ਸੈੱਟ ਰੱਖਣਾ ਵੀ ਉਰੇ ਕੱਪੜੇ 'ਚ ਬਲ ਨਾ ਪਵੇ ਤੁਹਾਡੇ। ਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਇਹਦੀ ਕਟਿੰਗ ਕਰ ਲੈਣੀ। ਕਟਿੰਗ ਜ਼ਰੂਰ ਕਰ ਲਿਓ ਪਹਿਲਾਂ ਪਲੇਟਾਂ ਪਾਉਣ ਤੋਂ, ਨਹੀਂ ਤੁਹਾਨੂੰ ਪਲੇਟਾਂ ਵਿੱਚ ਦਿੱਕਤ ਆਊਗੀ। ਤੇ ਫਿਰ ਕਈ ਵਾਰੀ ਧਾਗਾ ਨਹੀਂ ਵੀ ਕੱਟਿਆ ਜਾਂਦਾ, ਭੁੱਲ ਜਾਂਦੇ ਆ। ਲਓ ਜੀ, ਤੇ ਇੱਕ ਪਲੇਟ ਰਹਿ ਗਈ ਆਪਣੀ, ਉਹਨੂੰ ਵੀ ਆਪਾਂ ਸਿਲਾਈ ਲਾ ਲਈਏ।
ਲੋ ਜੀ, ਐਦਾਂ ਆਪਾਂ ਨੇ ਪਹਿਲਾਂ ਪਲੇਟਾਂ ਕੱਚੀਆਂ ਕਰ ਲੈਣੀਆਂ, ਠੀਕ ਆ। ਤੇ ਤੁਹਾਡਾ ਕੱਪੜਾ ਕੋਈ ਵੀ ਇੱਧਰ ਉੱਧਰ ਨਹੀਂ ਹੋਊਗਾ, ਤੁਸੀਂ ਆਰਾਮ ਨਾਲ ਆਸਾਨੀ ਨਾਲ ਚੱਕ ਕੇ ਪਲੇਟ ਪਾ ਸਕਦੇ ਆ। ਤੇ ਹੁਣ ਲੱਗੇ ਆਪਾਂ ਪਲੇਟ ਪਾਉਣ। ਪਹਿਲਾਂ ਆਪਾਂ ਪਾਵਾਂਗੇ ਲੰਬੀ ਪਲੇਟ। ਆਪਾਂ ਨੇ ਪਲੇਟ ਐਦਾਂ ਫੜ ਲੈਣੀ ਆ ਤੇ ਜਿਹੜੀ ਪਲੇਟ ਪਾਉਣੀ ਆ ਉਹ ਕਿੱਦਾਂ ਪਾਉਣੀ ਆ ਇਹ ਵੀ ਤੁਸੀਂ ਦੇਖ ਲਓ। ਐਦਾਂ ਰੱਖ ਕੇ ਤੇ ਕੋਨੇ ਤੋਂ ਸਟਾਰਟ ਕਰਨਾ ਆਪਾਂ ਨੇ, ਠੀਕ ਹੈ। ਬਰੀਕ ਬਖੀਆ ਕਰਕੇ ਬਿਲਕੁਲ ਇਹਨੂੰ ਕਰ ਲੈਣਾ ਡਬਲ, ਠੀਕ ਹੈ। ਡਬਲ ਸਿਲਾਈ ਕਰਕੇ ਆਪਾਂ ਨੇ ਥੋੜੀ ਥੋੜੀ ਨਾਲ ਨਾਲ ਸਿਲਾਈ ਲੈ ਕੇ ਆਉਣੀ ਹੈ, ਠੀਕ ਹੈ। ਨਾਲ ਨਾਲ ਸਿਲਾਈ ਲਿਆ ਕੇ ਫਿਰ ਆਪਾਂ ਨੇ ਥੋੜਾ ਥੋੜਾ ਹੱਥ ਇਦਾਂ ਘੁਮਾ ਲੈਣਾ ਤੇ ਇਦਾਂ ਡੂੰਘਾਈ 'ਚ ਪਲੇਟ ਪਾਉਣੀ ਹੈ। ਫਿਰ ਉਸ ਤੋਂ ਬਾਅਦ ਕੋਨੇ ਤੇ ਹੀ ਆਪਾਂ ਨੇ ਜਾ ਕੇ ਇਹ ਪਲੇਟ ਕੱਢਣੀ ਆ। ਤੇ ਇੱਦਾਂ ਕੋਨੇ ਤੇ ਜਾ ਕੇ ਹੀ ਆਪਾਂ ਨੇ ਸਿਲਾਈ ਕੱਢਣੀ ਆ, ਠੀਕ ਆ। ਤੇ ਇਹ ਤੁਹਾਡੀ ਪੈ ਜਾਣੀ ਇੱਦਾਂ ਪਲੇਟ। ਤੇ ਇਹ ਪੈ ਗਈ ਜੀ ਆਪਣੀ ਲੰਬੀ ਪਲੇਟ। ਤੇ ਉਸ ਤੋਂ ਬਾਅਦ ਆਪਾਂ ਦੂਜੀ ਪਲੇਟ ਪਾਉਣੇ ਆ ਤੇ ਦੂਜੀ ਪਲੇਟ ਵੀ ਇਦਾਂ ਹੀ ਪਾਉਣੀ ਆ ਜਿਵੇਂ ਆਪਾਂ ਨੇ ਪਹਿਲੀ ਪਲੇਟ ਪਾਈ ਆ। ਇੱਦਾਂ, ਠੀਕ ਹੈ। ਤੇ ਇਦਾਂ ਡੂੰਘਾਈ 'ਚ ਪਲੇਟ ਪਾਉਣੀ ਆ ਇਹ, ਠੀਕ ਹੈ, ਫਿਟਿੰਗ ਵਾਲੀ। ਤੇ ਉਸ ਤੋਂ ਬਾਅਦ ਆਪਾਂ ਪਾਉਂਗੇ ਸਾਈਡ ਵਾਲੀ ਪਲੇਟ। ਠੀਕ ਹੈ, ਸਾਈਡ ਵਾਲੀ ਪਲੇਟ ਵੀ ਆਪਾਂ ਨੇ ਸਿਲਾਈ ਸੈਂਟਰ 'ਚ ਰੱਖਣੀ ਆ। ਐਦਾਂ ਕਰਕੇ ਉਰੇ ਤੋਂ ਤਕੋਣੀ ਜੀ ਪਾਉਣੀ ਹੈ, ਠੀਕ ਹੈ, ਐਵੇਂ। ਤੇ ਕਾਫੀ ਜ਼ਿਆਦਾ ਨਾ ਕਮੈਂਟ ਇਹ ਵੀ ਕਰਦੇ ਆ ਵੀ ਤੁਹਾਡੇ ਨੇਲ ਇੰਨੇ ਯੈਲੋ ਯੈਲੋ ਕਿਉਂ ਆ, ਪਤਾ ਨਹੀਂ ਗੰਦੇ ਆ, ਇਹ ਆ ਉਹ ਆ, ਹਨਾ। ਪਰ ਪਲੀਜ਼ ਇਹ ਗੰਦੇ ਨਹੀਂ ਹੈਗੇ। ਇਹਦੇ ਤੇ ਨਾ ਜਦੋਂ ਮੈਂ ਧੀਆਂ ਨੂੰ ਮਹਿੰਦੀ ਲਗਵਾਈ ਸੀ ਨਾ, ਤੇ ਉਹਨਾਂ ਨੇ ਨਾ ਭਈਆਂ ਨੇ ਨੇਲ ਦੇ ਉੱਪਰੇ ਮਹਿੰਦੀ ਲਾਤੀ, ਉਹ ਹੁਣ ਅੱਗੇ ਪਿੱਛੇ ਤੋਂ ਨੇਲ ਵੱਧਦੇ ਜਾ ਰਹੇ ਆ ਤੇ ਇਹ ਸਾਫ਼ ਹੁੰਦੇ ਜਾ ਰਹੇ ਆ, ਠੀਕ ਹੈ। ਤੁਸੀਂ ਦੇਖ ਲਓ। ਤੇ ਆ ਯੈਲੋ ਯੈਲੋ ਜਿਹੇ ਹੋਏ ਵੀ ਆ ਨਾ ਸਾਰੇ ਨੇਲ, ਤੇ ਤਾਂ ਕਰਕੇ ਹੋਏ ਹੋਏ ਆ, ਠੀਕ ਹੈ। ਤੇ ਮੈਂ ਇੱਕ ਦੋ ਕਮੈਂਟ ਪੜ੍ਹੇ ਸੀਗੇ, ਤਾਂ ਕਰਕੇ ਮੈਂ ਤੁਹਾਨੂੰ ਇਹ ਚੀਜ਼ ਦੱਸੀ ਆ, ਕਿਉਂਕਿ ਲੋਕ ਇੰਨਾ ਜ਼ਿਆਦਾ ਧਿਆਨ ਦਿੰਦੇ ਆ ਵੀ ਤੁਸੀਂ ਕੰਮ ਵੱਲ ਧਿਆਨ ਦਿਓ, ਨੇਲ ਵੱਲ ਧਿਆਨ ਦੇ ਕੇ ਕੀ ਕਰਨਾ, ਹਨਾ। ਚਲੋ ਕਈਆਂ ਦੀ ਆਪਣੀ ਆਪਣੀ ਸੋਚ ਹੁੰਦੀ ਆ, ਕੋਈ ਚੱਕਰ ਨਹੀਂ। ਤੇ ਆਪਾਂ ਪਾਉਂਗੇ ਜੀ ਹੁਣ ਸਾਈਡ ਵਾਲੀ ਪਲੇਟ।
ਤੇ ਸਾਈਡ ਵਾਲੀ ਪਲੇਟ ਵੀ ਆਪਾਂ ਨੇ ਥੋੜੀ ਥੋੜੀ ਵਿੱਚ ਲੈਣੀ ਹੈ, ਜ਼ਿਆਦਾ ਨਹੀਂ ਲੈਣੀ, ਠੀਕ ਹੈ, ਜ਼ਿਆਦਾ ਘੱਟ ਵੀ ਨਹੀਂ ਲੈਣੀ ਹੈਗੀ। ਬਸ ਤੁਸੀਂ ਇਹ ਚੀਜ਼ ਦਾ ਧਿਆਨ ਰੱਖਣਾ ਵੀ ਤੁਸੀਂ ਕੋਨੇ ਤੇ ਬਰੀਕ ਜਾ ਕੇ ਕੱਢਣੀ ਹੈ, ਠੀਕ ਆ, ਐਦਾਂ ਬਿਲਕੁਲ ਨਾਲ ਨਾਲ। ਆ ਦੇਖੋ ਜੀ, ਆਪਣਾ ਕੱਪੜਾ ਕਿਧਰੇ ਨੂੰ ਨਹੀਂ ਹਿੱਲਿਆ ਤੇ ਬਹੁਤ ਸੋਹਣੀਆਂ ਪਲੇਟਾਂ ਪੈ ਗਈਆਂ ਤੇ ਨਾ ਤੁਹਾਡੇ ਕੱਪੜੇ 'ਚ ਬੈਂਡ ਪੈਣਗੇ, ਜਿਵੇਂ ਨਾ ਇੱਕ ਪਾਸੇ ਨੂੰ ਕੱਪੜਾ ਜ਼ਿਆਦਾ ਵੱਧ ਜਾਂਦਾ ਹਨਾ। ਮੈਂ ਤਾਂ ਕਰਕੇ ਤੁਹਾਨੂੰ ਇਹ ਚੀਜ਼ ਦੱਸੀ ਹੈ ਕਿਉਂਕਿ ਮੈਨੂੰ ਕਮੈਂਟ ਵੀ ਬਹੁਤ ਜ਼ਿਆਦਾ ਆ ਰਹੇ ਤੇ ਵੀ ਦੀਦੀ ਪਲੇਟਾਂ ਪਾਉਣੀਆਂ ਦੱਸਿਓ ਤੁਸੀਂ ਵੀ ਤੁਸੀਂ ਕਿੱਦਾਂ ਪਾਉਂਦੇ ਆ। ਤੇ ਇਹ ਹੈਗੇ ਜੀ ਪਲੇਟਾਂ ਪਾਉਣ ਦਾ ਤਰੀਕਾ। ਮੈਂ ਸੋਚਿਆ ਵੀ ਚਲੋ ਵੀਡੀਓ ਤੁਹਾਨੂੰ ਸ਼ੇਅਰ ਕਰ ਦਵਾਂ ਹਨਾ, ਕਾਫੀ ਟਾਈਮ ਤੋਂ ਕਮੈਂਟ ਆ ਰਹੇ ਸੀਗੇ। ਹਲੋ ਜੀ, ਆਪਣੀਆਂ ਪੈ ਗਈਆਂ ਪਲੇਟਾਂ ਤੇ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਮੇਰੀਆਂ ਭੈਣਾਂ ਦੇ ਕਮੈਂਟ ਵੀ ਬਹੁਤ ਜ਼ਿਆਦਾ ਆ ਰਹੇ ਆ, ਕੋਈ ਸਟੇਟ ਸਲਵਾਰ ਪੁੱਛ ਰਿਹਾ, ਕੋਈ ਪੈਂਟ ਪਲਾਜ਼ੋ ਪੁੱਛ ਰਿਹਾ, ਪੈਂਟ ਪਲਾਜ਼ੋ ਦੀ ਕਟਿੰਗ ਦੱਸ ਦਿਓ, ਸਰਕੂਲਰ ਪਲਾਜ਼ੋ ਦੀ ਕਟਿੰਗ ਦੱਸ ਦਿਓ। ਤੇ ਮੈਂ ਸਾਰਿਆਂ ਚੀਜ਼ਾਂ ਦੀ ਕਟਿੰਗ ਵੀ ਪਾਈ ਹੋਈ ਆ, ਸਟਿਚਿੰਗ ਵੀ ਪਾਈ ਹੋਈ ਆ। ਤੁਸੀਂ ਪਲੀਜ਼ ਮੇਰਾ ਮਤਲਬ ਚੈਨਲ ਸਾਰਾ ਖੋਲ ਕੇ ਦੇਖ ਲਿਆ ਕਰੋ, ਜਿੱਦਾਂ ਜਿੱਦਾਂ ਤੁਸੀਂ ਮੇਰੀ ਨਾਲ ਦੀ ਨਾਲ ਵੀਡੀਓ ਦੇਖ ਰਹੇ ਆ, ਐਦਾਂ ਤੁਸੀਂ ਪਿਛਲੀਆਂ ਵੀਡੀਓ ਵੀ ਦੇਖ ਲਿਆ ਕਰੋ ਤੇ ਉਹਨਾਂ ਵਿੱਚ ਮੈਂ A to Z ਸਾਰਾ ਕੁਝ ਪਾਇਆ ਹੋਇਆ। ਮੈਂ ਤੁਹਾਨੂੰ ਨਵੇਂ ਸਿਰੇ ਤੋਂ ਹੀ ਪਾ ਰਹੀ ਹਾਂ ਕਿਉਂਕਿ ਮੈਂ ਸਾਰਿਆਂ ਦੇ ਕਮੈਂਟ ਰਿਪਲਾਈ ਤਾਂ ਨਹੀਂ ਕਰਦੀ ਕਿਉਂਕਿ ਇੰਨਾ ਟਾਈਮ ਨਹੀਂ ਹੁੰਦਾ, ਠੀਕ ਆ। ਤੇ ਬਾਕੀ ਮੈਂ ਤੁਹਾਡੇ ਕਮੈਂਟ ਸਾਰਿਆਂ ਦੇ ਜ਼ਰੂਰ ਪੜ੍ਹ ਲੈਂਦੀ ਹਾਂ ਤੇ ਮੈਂ ਸਾਰਿਆਂ ਨੂੰ ਇਹ ਵੀ ਇੱਕ ਅੱਧੇ ਨੂੰ ਰਿਪਲਾਈ ਕਰ ਦਿੰਦੀ ਹਾਂ ਵੀ ਤੁਸੀਂ ਵੀਡੀਓ ਚੈੱਕ ਕਰ ਲਓ ਹਨਾ, ਕਿਉਂਕਿ ਜਿਨ੍ਹਾਂ ਦੀਆਂ ਕਾਲਾਂ ਆ ਰਹੀਆਂ ਤੇ ਉਹਨਾਂ ਨੂੰ ਮੈਂ ਇਹੀ ਕਹਿੰਦੀ ਹੁੰਦੀ ਵੀ YouTube ਤੇ ਤੁਸੀਂ ਚੈੱਕ ਕਰ ਲਓ, ਠੀਕ ਆ। ਤੇ ਬਾਕੀ ਚਲੋ ਕੋਈ ਗੱਲ ਨਹੀਂ ਜੀ, ਜੇ ਫਿਰ ਵੀ ਤੁਹਾਨੂੰ ਦਿੱਕਤ ਆਉਂਦੀ ਮੈਂ ਨਾਲ ਦੀ ਨਾਲ ਰਿਪੀਟ ਕਰੀ ਜਾਊਂਗੀ। ਜਦੋਂ ਵੀ ਮੇਰੇ ਕੋਲ ਮਤਲਬ ਪੈਂਟ ਪਲਾਜ਼ੋ ਆਊਗਾ ਤਾਂ ਮੈਂ ਤੁਹਾਨੂੰ ਪੈਂਟ ਪਲਾਜ਼ੋ ਸ਼ੇਅਰ ਕਰਦੇ ਕਰੂੰਗੀ, ਜਿਵੇਂ ਜਿਵੇਂ ਵੀ ਹੋਇਆ ਸਾਰਾ ਮੈਂ ਤੁਹਾਨੂੰ ਸ਼ੇਅਰ ਕਰਦੀ ਰਹੂੰਗੀ। ਤੇ ਮੈਨੂੰ ਆਉਂਦੀ ਹੈ ਜੀ ਹੁਣ ਨੀਂਦ ਬਹੁਤ ਜ਼ਿਆਦਾ, 8 ਵੱਜ ਗਏ ਕਿਉਂਕਿ ਰਾਤ ਵੀ ਸਾਨੂੰ 12 ਵੱਜ ਗਏ ਸੀਗੇ ਕੰਮ ਕਰਦਿਆਂ ਨੂੰ, ਕਿਉਂਕਿ ਹੁਣ ਰਸ਼ ਬਹੁਤ ਜ਼ਿਆਦਾ, ਵਿੱਚੇ ਮੈਰਿਜ ਸਾਨੂੰ ਹੈ ਤੇ ਉਹਨਾਂ ਕਰਕੇ ਫਿਰ ਥੋੜ੍ਹਾ ਜਿਹਾ ਰਸ਼ ਵੀ ਬਹੁਤ ਹੋ ਗਿਆ ਤੇ ਥਕਾਵਟ ਵੀ ਬਹੁਤ ਹੋ ਗਈ। ਸਵੇਰੇ ਵੀ ਦਵਾਈ ਲੈ ਕੇ ਚੱਲੇ ਹਾਂ। ਤੇ ਆਪਣੀਆਂ ਇੱਦਾਂ ਪੈ ਗਈਆਂ ਜੀ ਪਲੇਟਾਂ, ਠੀਕ ਹੈ ਜੀ। ਤੇ ਬਾਕੀ ਜੇ ਤੁਸੀਂ ਹੋਰ ਵੀ ਕੁਝ ਸਿੱਖਣਾ ਚਾਹੁੰਦੇ ਆ ਤਾਂ ਤੁਸੀਂ ਕਮੈਂਟ ਵੀ ਕਰ ਸਕਦੇ, ਮੈਨੂੰ ਕਾਲ ਵੀ ਕਰ ਸਕਦੇ ਆ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।